ਜਿੱਦਾਂ ਇੱਥੇ ਹਰ ਸਾਲ ਲਈ ਇਹ ਹੁਣ ਇਹ ਕੰਮ ਹੋ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਇਹਦਾ ਕੋਈ ਪੱਕਾ ਹੀ ਪ੍ਰਬੰਧ ਕੀਤਾ ਜਾਵੇ ਤੇ ਸਰਕਾਰ ਦੇ ਨਾਲ ਵੀ ਇਹਦੇ ਬਾਰੇ ਗੱਲ ਕਰਕੇ ਇਹ ਬਾਰੇ ਕੋਈ ਪੱਕੇ ਪ੍ਰਬੰਧ ਕੀਤੇ ਜਾਣ। ਉਹਦੇ ਸਿਲਸਿਲੇ ਦੇ ਵਿੱਚ ਜੋ ਆ ਕੇ ਅੱਜ ਹਾਲਾਤ ਦੇਖੇ ਆ, ਇਹ ਗੱਲ ਕਰਾਂਗੇ।
ਕਿਉਂਕਿ ਲਗਾਤਾਰ 11 ਤਰੀਕ ਤੋਂ ਇਹ ਲੋਕ ਹੜ੍ਹ ਦੀ ਮਾਰ ਝੱਲ ਰਹੇ ਨੇ। ਸੀਚੇਵਾਲ ਸਾਹਿਬ ਨੇ ਵੀ ਕਹਿ ਸਕਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਤੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਕਿ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਖਾਸ ਤੌਰ ਤੇ ਇਹਨਾਂ ਲੋਕਾਂ ਦੇ ਜਿਹੜੇ ਲੋਨ ਵਗੈਰਾ ਨੇ ਜਾਂ ਕਰਜ਼ ਕਿਸ਼ਤਾਂ ਨੇ ਜਿਹੜੀਆਂ ਅੱਗੇ ਵਧਾਈਆਂ ਜਾਣ।
ਬਿਲਕੁਲ ਜੀ, ਜੋ ਬਣਦੀ ਹੈਲਪ ਉਹ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਥੇ ਵੀ ਤਾਂ ਆਪਣੇ ਲੋਕ ਰਹਿ ਰਹੇ ਆ ਤੇ ਸਾਡਾ ਹੀ ਫਰਜ਼ ਬਣਦਾ, ਇੱਕ ਮਨੁੱਖਤਾ ਦਾ ਹੀ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਵੀ ਉਨਾ ਹੀ ਧਿਆਨ ਰੱਖੀਏ ਜਿੰਨਾ ਅਸੀਂ ਬਾਕੀਆਂ ਦਾ ਰੱਖਦੇ ਹਾਂ। ਔਰ ਬਾਕੀ ਮੌਕੇ ਤੇ ਆ ਕੇ ਚੀਜ਼ ਦੇਖੋ ਤਾਂ ਅਲੱਗ ਪਤਾ ਲੱਗਦਾ, ਜਿਹੜੀ ਆਪਾਂ ਕਿਤੇ ਫੋਟੋ 'ਚ ਦੇਖਦੇ ਹਾਂ ਉਹ ਚੀਜ਼ ਅਲੱਗ ਪਤਾ ਲੱਗਦੀ, ਮੌਕੇ ਤੇ ਆ ਕੇ ਪਤਾ ਲੱਗਦਾ ਕਿ ਲੋਕ ਕਿੰਨੇ ਦੁਖੀ ਹੈ, ਕਿੰਨੇ ਤੰਗ ਆ, ਤੇ ਜ਼ਰੂਰ ਬਣਦੀ ਮਦਦ ਇਹਨਾਂ ਦੀ ਹੋਣੀ ਚਾਹੀਦੀ।
ਤੁਸੀਂ ਗਰਾਊਂਡ ਤੇ ਪਹੁੰਚੇ ਹੋ ਖੁਦ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲੱਗੇ ਨੇ? ਕਿਉਂਕਿ 1.5 ਦਰਜਨ ਦੇ ਕਰੀਬ ਪਿੰਡ ਨੇ ਜਿਹੜੇ ਕਿ ਬਿਲਕੁਲ ਬਿਆਸ ਦਰਿਆ ਦੇ ਵਿੱਚ ਘਿਰੇ ਹੋਏ ਨੇ।
ਬਿਲਕੁਲ, ਦੇਖੋ ਜੀ, ਜੇ ਤੁਸੀਂ ਇੰਨੇ ਪਿੰਡਾਂ ਦੀ ਗੱਲ ਕਰਦੇ ਹੋ, ਉਹਨਾਂ ਦੇ ਵਿੱਚ ਕਿੰਨੇ ਜੀਵ ਜੰਤੂ ਤੇ ਚਲੋ ਮਨੁੱਖ ਤਾਂ ਇੱਧਰ ਉੱਧਰ ਹੋ ਜਾਂਦੇ ਆ ਤੇ ਜੀਵ ਜੰਤੂ ਉਹਨਾਂ ਨੂੰ ਇੱਧਰ ਉੱਧਰ ਲਿਜਾਣਾ ਤਾਂ ਕਿੰਨਾ ਮੁਸ਼ਕਲ ਆ, ਤੇ ਪੂਰੀ ਜ਼ਿੰਦਗੀ ਜਿਹੜੀ ਹੈ ਉੱਪਰ ਥੱਲੇ ਹੋ ਰੱਖੀ ਹੈ ਤੇ ਹਰ ਸਾਲ ਜਿਹੜਾ ਇਹ ਕੰਮ ਹੁੰਦਾ ਹੈ, ਇਹਦੇ ਲਈ ਕੋਈ ਪੱਕੇ ਪ੍ਰਬੰਧ ਕਰਨ ਦੀ ਲੋੜ ਹੈ।
ਹੁਣ ਸਰਕਾਰ ਤੱਕ ਪਹੁੰਚ ਕੀਤੀ ਜਾਊਗੀ ਕਿ ਤੁਹਾਡੇ ਵੱਲੋਂ ਕਿ ਇਹਨਾਂ ਨੂੰ ਜਾਂ ਕੇਂਦਰ ਸਰਕਾਰ ਤੱਕ ਆਵਾਜ਼ ਉਠਾਈ ਜਾਵੇ ਇਹਨਾਂ ਦੀ?
ਦੋਨਾਂ ਪਾਸੇ ਬਾਬਾ ਜੀ ਦੀ ਆਲਰੇਡੀ ਇਹ ਉੱਥੇ ਕੰਮ ਕਰ ਰਹੇ ਆ, ਬਾਬਾ ਜੀ ਨੇ ਵੀ ਚਿੱਠੀ ਲਿਖੀ ਹੈ ਔਰ ਸਰਕਾਰ ਨਾਲ ਵੀ ਗੱਲ ਕੀਤੀ ਹੈ। ਬਾਕੀ ਪੰਜਾਬ ਸਰਕਾਰ ਨਾਲ ਤਾਂ ਅਸੀਂ ਮਿਲ ਕੇ ਵੀ ਗੱਲ ਕਰਾਂਗੇ ਤੇ ਉੱਪਰ ਚਿੱਠੀਆਂ ਵੀ ਜ਼ਰੂਰ ਲਿਖਾਂਗੇ।
ਪਰ ਹਾਲੇ ਤੱਕ ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਹਿ ਰਹੇ ਨੇ ਕਿ ਉਸ ਤਰੀਕੇ ਦੀ ਮਦਦ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚ ਰਹੀ, ਕਿਉਂਕਿ ਜਿਹੜੀ ਲੋਕ ਮਦਦ ਕਰ ਰਹੇ ਨੇ ਤਾਂ ਜਿਹੜੇ ਲੋਕ ਨੇ ਆਪਸ 'ਚ ਉਹ ਕਰ ਰਹੇ ਨੇ, ਤਾਂ ਸਮਾਜਿਕ ਸੰਸਥਾਵਾਂ ਨੇ ਜਿਹੜੀਆਂ।
ਉਹ ਤਾਂ ਆਪਸ 'ਚ ਹੀ ਕਰ ਰਹੇ ਆ ਜੀ, ਉਹ ਤਾਂ ਗੱਲ ਤੁਹਾਡੀ ਠੀਕ ਹੈ ਕਿ ਆਪਸ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ, ਅੱਜ ਬਰਨਾਲੇ ਤੋਂ ਆਏ ਆ ਤੇ ਉੱਥੋਂ ਚੀਜ਼ਾਂ ਲੈ ਕੇ ਆ ਰਹੇ, ਲੱਗਦੇ ਪਿੰਡ ਦੇ ਲੋਕ ਬੜੇ ਮਦਦ ਕਰਦੇ ਆ। ਇਹ ਤਾਂ ਪੰਜਾਬ ਆ ਸਾਡਾ, ਆਪਸ 'ਚ ਭਾਈਚਾਰਾ ਇਹੋ ਜਿਹਾ ਕਿ ਥੋੜ੍ਹੀ ਜਿਹੀ ਕਿਤੇ ਪ੍ਰੋਬਲਮ ਹੁੰਦੀ ਹੈ ਤੇ ਲੋਕ ਪਹੁੰਚ ਜਾਂਦੇ ਆ। ਬੜੇ ਕੰਮ ਜਿਹੜੇ ਸਰਕਾਰਾਂ ਦੇ ਕੰਮ ਆ, ਔਰ ਮੈਂ ਜ਼ਰੂਰ ਸਰਕਾਰ ਨੂੰ ਵੀ ਦਰਖਾਸਤ ਕਰਾਂਗਾ ਕਿ ਸਰਕਾਰ ਇਹ ਭਾਈਆਂ ਦਾ ਵੀ ਧਿਆਨ ਰੱਖਿਆ ਜਾਵੇ, ਪਿੰਡਾਂ ਦਾ ਵੀ ਧਿਆਨ ਰੱਖਿਆ ਜਾਵੇ।
ਕਿਉਂਕਿ ਜਿਵੇਂ ਸੀਚੇਵਾਲ ਸਾਹਿਬ ਨੇ, ਇਹਨਾਂ ਦੀਆਂ ਬੇੜੀਆਂ ਲਗਾਤਾਰ ਚੱਲ ਰਹੀਆਂ ਨੇ, ਹੋਰ ਸੰਸਥਾਵਾਂ ਨੇ ਖਾਲਸਾ ਜਿਹੜਾ ਉਹਨਾਂ ਦੀਆਂ ਚੱਲ ਰਹੀਆਂ ਨੇ। ਲੱਗਦਾ ਨਹੀਂ ਕਿ ਜਿੱਥੇ ਗਰਾਊਂਡ ਦੇ ਉੱਪਰ ਲੋਕ ਫਸੇ ਹੋਏ ਨੇ, ਅੱਜ ਵੀ ਅਸੀਂ ਕਾਫੀ ਅੰਦਰ ਤੱਕ ਜਾ ਕੇ ਆਏ ਆਂਗੇ, ਉੱਥੇ ਤੱਕ ਲੋਕਾਂ ਦੀ ਪ੍ਰਸ਼ਾਸਨ ਵਾਲੀ ਮਦਦ ਉੱਥੇ ਤੱਕ ਨਹੀਂ ਪਹੁੰਚ ਰਹੀ। ਉਹ ਕਹਿ ਰਹੇ ਨੇ ਕਿ ਗੋਲੀਆਂ ਤਾਂ ਦੇ ਰਹੇ ਨੇ ਜਾ ਕੇ ਬੁਖਾਰ ਦੀਆਂ, ਨਾ ਇਹ ਪਤਾ ਲੱਗ ਰਿਹਾ ਕਿਹੜੀ ਬਿਮਾਰੀ ਹੈ, ਕੀ ਚੀਜ਼ ਆ, ਬਸ ਸਿਰਫ ਗੋਲੀਆਂ ਫੜਾਈਆਂ ਜਾ ਰਹੀਆਂ। ਇਹ ਚੀਜ਼ਾਂ ਧਿਆਨ।
ਦੇਖੋ ਜੀ, ਅੰਦਰ ਮੈਂ ਤਾਂ ਅੰਦਰਲੇ ਪਾਸੇ ਗਿਆ ਨਹੀਂ ਹੈ ਔਰ ਮੈਂ ਇੱਥੋਂ ਹੀ ਬੈਠ ਕੇ ਵੀ ਇਸ ਗੱਲ ਦਾ ਅੰਦਾਜ਼ਾ ਜ਼ਰੂਰ ਲਗਾ ਸਕਦਾ ਕਿ ਜਿਹੜੇ ਬੰਦੇ ਪਾਣੀ ਦੇ ਅੰਦਰ ਫਸੇ ਹੋਏ ਆ, ਉਹਨਾਂ ਦੀ ਜ਼ਿੰਦਗੀ ਇਸ ਵੇਲੇ ਕੀ ਹੋਏਗੀ, ਔਰ ਉਹਨਾਂ ਦੇ ਬੱਚੇ ਵੀ ਆ, ਉਹਨਾਂ ਦੇ ਜਾਨਵਰ ਵੀ ਆ, ਉਹ ਆਪ ਰੋਟੀ ਪਾਣੀ ਦਾ ਵੀ ਪ੍ਰਬੰਧ ਕਰਨਾ, ਪਾਣੀ ਦੇ ਵਿੱਚ ਰਹਿ ਕੇ ਕੀ ਕਰ ਸਕਦੇ ਆ। ਤੇ ਓਬਵੀਅਸਲੀ ਮੈਂ ਤਾਂ ਚਾਹਾਂਗਾ, ਜਿਵੇਂ ਬਾਬਾ ਜੀ ਵੀ ਕਹਿੰਦੇ ਕਿ 2-3 ਦਿਨ ਅਗਰ ਬਾਰਿਸ਼ ਨਹੀਂ ਹੁੰਦੀ ਤੇ ਥੋੜ੍ਹਾ ਪਾਣੀ ਜਾਏਗਾ, ਥੋੜ੍ਹੀ ਜਿਹੀ ਪਿੰਡਾਂ ਨੂੰ ਵੀ ਰਾਹ ਮਿਲੇਗੀ ਤੇ ਫਿਰ ਚੀਜ਼ਾਂ ਜਿਹੜੀਆਂ ਥੋੜ੍ਹੀ ਸਮੂਥਲੀ ਤੇ ਤੇਜ਼ੀ ਨਾਲ ਹੋ ਜਾਣਗੀਆਂ। ਬਾਕੀ ਅਸੀਂ ਪ੍ਰਸ਼ਾਸਨ ਨੂੰ ਜ਼ਰੂਰ ਲਿਖਾਂਗੇ ਵੀ, ਕਵਾਂਗੇ ਵੀ, ਗੱਲ ਵੀ ਕਰਾਂਗੇ ਤਾਂ ਕਿ ਇੱਥੇ ਮੌਕੇ ਤੇ ਆ ਕੇ ਦੇਖਣ।